ਹੈਲੋ, ਫਾਇਰ ਬ੍ਰਿਗੇਡ ਵਾਲੇ ਬੋਲ ਰਹੇ ਹੋ? ਸਾਡੇ ਮੁਹੱਲੇ ਦੇ ਵਿੱਚ ਅੱਗ ਲੱਗ ਗਈ ਹੈ, ਤੁਸੀਂ ਜਲਦੀ ਤੋਂ ਜਲਦੀ ਪਹੁੰਚੋ। ਇਸ ਫੋਨ ਕਾਲ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਪੈਰੋ ਬਸਤੀ ਦੇ ਨੇੜੇ ਪਹੁੰਚ ਗਏ। ਇੱਥੇ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਪਤਾ ਚੱਲਿਆ ਕਿ ਇੱਥੇ ਕੋਈ ਅੱਗ ਨਹੀਂ ਲੱਗੀ ਹੈ, ਬਲਕਿ ਫੋਨ ਕਾਲ ਕਰਨ ਵਾਲੇ ਨੇ ਉਹਨਾਂ ਦੇ ਨਾਲ ਮਜ਼ਾਕ ਕੀਤਾ ਹੈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਕਰਮਚਾਰੀਆਂ ਵੱਲੋਂ ਰੋਸ ਜਤਾਇਆ ਗਿਆ ਅਤੇ ਉਹਨਾਂ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਦੇਣ ਦੀ ਗੱਲ ਕਹੀ ਗਈ ਹੈ। ਜਾਣਕਾਰੀ ਦਿੰਦੇ ਹੋਏ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਦੱਸਿਆ ਕਿ ਰਾਤ ਨੂੰ ਉਹਨਾਂ ਨੂੰ ਕਾਲ ਆਈ ਕਿ ਹੱਡਾ ਰੋੜੀ ਦੇ ਨੇੜੇ ਪੈਰੋ ਬਸਤੀ ਦੇ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਉਹ ਤੁਰੰਤ ਇੱਥੇ ਪਹੁੰਚੇ। ਇਹਨਾਂ ਨੇ ਆ ਕੇ ਜਦੋਂ ਉਸ ਫੋਨ ਨੰਬਰ ਤੇ ਕਾਲ ਕੀਤੀ ਤਾਂ ਉਸ ਦੇ ਵੱਲੋਂ ਫੋਨ ਨਹੀਂ ਚੁੱਕਿਆ ਗਿਆ, ਤਾਂ ਪਤਾ ਚੱਲਿਆ ਕਿ ਉਸ ਵਿਅਕਤੀ ਵੱਲੋਂ ਮਜ਼ਾਕ ਕੀਤਾ ਗਿਆ ਸੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਕਰਮਚਾਰੀਆਂ ਦੇ ਵਿੱਚ ਰੋਸ ਪਾਇਆ ਗਿਆ ਅਤੇ ਉਹਨਾਂ ਵੱਲੋਂ ਇਸ ਦੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ ਜੀ?
ਇਹ ਜੀ ਅਸੀਂ ਫਾਇਰ ਬ੍ਰਿਗੇਡ ਫਾਜ਼ਿਲਕਾ ਦੇ ਮੁਲਾਜ਼ਮ ਆ ਤੇ ਸਾਨੂੰ ਇੱਕ ਕਾਲ ਆਈ ਆ ਇਸ ਨੰਬਰ ਤੋਂ ਤੇ ਉਹ ਕਹਿੰਦੇ ਜੀ ਅੱਗ ਲੱਗੀ, ਅਸੀਂ ਦਬਾ ਦਬ ਗੱਡੀ ਲੈ ਕੇ ਆਏ ਆ ਜੀ ਜਲਦੀ ਜਲਦੀ ਤੋਂ, ਤੇ ਹੁਣ ਉਹ ਕਾਲ ਨਹੀਂ ਚੱਕ ਰਹੇ, ਨਾ ਕੋਈ ਐਡਰੈਸ ਦੱਸ ਰਿਹਾ ਕਿੱਥੇ ਲੱਗੀ ਆ। ਸਾਡਾ ਰੋੜੀ ਦੇ ਕੋਲ ਉਹਨੇ ਦੱਸਿਆ ਸੀਗਾ।
ਤਾਂ ਤੁਸੀਂ ਇੱਥੇ ਕੋਈ ਜਾਂਚ ਕੀਤੀ, ਕੋਈ ਹੋਰ ਕਿਸੇ ਤੋਂ ਪਤਾ ਲੱਗਿਆ ਅੱਗ ਲੱਗੀ ਹੋਈ ਹੈ ਕਿ ਨਹੀਂ?
ਅਸੀਂ ਸਾਰਿਆਂ ਕਈਆਂ ਬੰਦਿਆਂ ਨੂੰ ਪੁੱਛ ਲਿਆ ਜੀ, ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਜੀ। ਅਸੀਂ ਉਹਨੂੰ ਕਾਲ ਕਰ ਰਹੇ ਹਾਂ, ਤਿੰਨ ਚਾਰ ਦਸ ਕਾਲਾਂ ਕਰ ਲਈਆਂ ਜੀ। ਉਹ ਫੋਨ ਨਹੀਂ ਚੱਕ ਰਹੇ।
ਫੋਨ ਮਿਲ ਰਿਹਾ ਉਹਨਾਂ ਦਾ?
ਨਹੀਂ ਨਹੀਂ, ਫੋਨ ਮਿਲ ਰਿਹਾ ਜੀ, ਕੋਈ ਚੱਕ ਨਹੀਂ ਰਿਹਾ ਜੀ। ਪਰੇਸ਼ਾਨ ਕੀਤਾ ਜੀ।
ਤੇ ਕੀ ਕਹਿ ਕੀ ਕਹਿਣਾ ਚਾਹੋਗੇ ਹੋਰ ਵੀ ਫਾਜ਼ਿਲਕਾ ਵਾਸੀਆਂ ਨੂੰ?
ਆ ਸਾਨੂੰ ਸਾਨੂੰ ਸਾਡੀ ਇਹੀ ਰਿਕੁਐਸਟ ਆਈ, ਸਾਨੂੰ ਬਿਨਾਂ ਗੱਲ ਤੋਂ ਪਰੇਸ਼ਾਨ ਨਾ ਕਰੋ ਜੀ। ਐਮਰਜੈਂਸੀ 'ਚ ਅੱਗਾਂ ਪਹਿਲਾਂ ਹੀ ਬਹੁਤ ਜ਼ਿਆਦੀਆਂ ਲੱਗ ਰਹੀਆਂ ਨੇ, ਜਿੱਥੇ ਅੱਗ ਲੱਗਦੀ ਉਹੀ ਸਾਨੂੰ ਫੋਨ ਕਰੇ, ਵੈਸੇ ਫੋਨ ਨਾ ਕਰੋ ਜੀ, ਇਹੀ ਰਿਕੁਐਸਟ ਹੈ ਜੀ।
ਅਗਰ ਗੱਲ ਕਰੀਏ ਤਾਂ ਇਹ ਲੱਗਦਾ ਵੀ ਜਿਵੇਂ ਕਿਸੇ ਨੇ ਮਜ਼ਾਕ ਕੀਤਾ ਹੈ।
ਹਾਂਜੀ, ਮਜ਼ਾਕ ਹੀ ਹੋਈ।
ਤਾਂ ਹੁਣ ਉਹ ਕੋਲ ਨਹੀਂ ਚੱਕ ਰਹੇ?
ਹੁਣ ਕਾਲ ਨਹੀਂ ਚੱਕ ਰਹੀ, ਦਸ ਕਾਲਾਂ ਕਰਤੀਆਂ, ਵੀਰ ਨੇ ਵੀ ਕਰਤੀਆਂ, ਅਸੀਂ ਵੀ ਕੀਤੀਆਂ ਫੋਨ।
ਤਾਂ ਤੁਹਾਡੇ ਵੱਲੋਂ ਹੁਣ ਉਸ ਦੇ ਉੱਪਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਅਸੀਂ ਕਰਾਂਗੇ, ਕਰਾਵਾਂਗੇ ਜੀ, ਸਾਹਿਬ ਸਾਹਿਬ ਨੂੰ ਕਹੋ ਕਹਿ ਕੇ ਉਹਨਾਂ ਦਾ ਉਹਨਾਂ ਦੀ ਦਰਖਾਸਤ ਦਿਆਂਗੇ ਜੀ ਥਾਣੇ।
ਨਾਮ ਹੈ ਤੁਹਾਡਾ?
ਰਵੀ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਫਾਜ਼ਿਲਕਾ ਲੋਕਲ।
ਕੀ ਗੱਲਬਾਤ ਕੀ ਹੋਈ ਜੀ ਹੁਣੇ?
ਜੀ, ਫਾਈਵ ਫਾਈਵ ਗ੍ਰੇਡ ਆਈ ਸੀ ਇੱਥੇ, ਉਹ ਕਹਿੰਦੇ ਵੀ ਜੀ ਅੱਗ ਲੱਗੀ ਆ ਹੱਡਾ ਰੋੜੀ ਬੱਕਰੇ ਖਾਨੇ ਕੋਲ, ਤੇ ਫਾਈਵ ਗ੍ਰੇਡ ਆਈ ਆ ਤਾਂ ਉਹਨਾਂ ਨੇ ਸਾਨੂੰ ਕੀ ਪੁੱਛਿਆ ਵੀ ਜੀ ਰੋਡ ਕਿਹੜਾ ਹੈ ਜੀ। ਅਸੀਂ ਉਹਨਾਂ ਨੂੰ ਲਾਣ ਲੈ ਕੇ ਗਏ ਆ ਤੇ ਉਹਨਾਂ ਨੇ ਦਿਖਾਈ ਹੈ ਜਾ ਕੇ ਜਗ੍ਹਾ ਮੌਜੂਦ, ਉਹ ਨਹੀਂ ਲੱਭੀ ਸਾਨੂੰ ਥਾਂ, ਉੱਥੇ ਕੋਈ ਅੱਗ ਨਹੀਂ ਹੈ ਜੀ। ਅਨਮੋਲ ਨੰਬਰ ਤੋਂ ਫੋਨ ਆਇਆ ਸੀ ਜੀ, ਉਹ ਬੰਦੇ ਨੇ ਫੋਨ ਅਸੀਂ ਲਾਏ ਆ ਤੇ ਫੋਨ ਚੱਕੇ ਨਹੀਂ, ਕਿਹਾ ਉਹ ਤਾਂ ਨੰਬਰ ਦੇ ਦੇਣਾ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇਸ ਤਰ੍ਹਾਂ ਦੀ ਯਾਨੀ ਕਿ ਇੱਕ ਬੇਹੂਦਾ ਮਜ਼ਾਕ ਕਹਿ ਸਕਦੇ ਆਪਾਂ ਜਿਹੜਾ ਕੀਤਾ ਗਿਆ?
ਬਿਲਕੁਲ ਸਰ, ਮਜ਼ਾਕ ਹੈ, ਲੋਕਾਂ ਦੀ ਦਾਰੂ ਪੀ ਕੇ ਗੱਲਾਂ ਕਰਨ ਵਾਲੀ ਗੱਲ ਹੈ ਜੀ। ਜਿਹੜੀ ਪੀ ਲਓ, ਖਾ ਲਓ, ਆਪਦੇ ਘਰੇ ਇੰਜਮਾਈ ਕਰੋ, ਇੰਜੋਏ ਕਰੋ, ਭਈ ਧੱਕਾ ਨਾ ਕਰੋ ਕਿਸੇ ਨਾਲ। ਅਗਲੇ ਸਰਕਾਰੀ ਮੁਲਾਜ਼ਮ ਹੈ, ਉਹਨਾਂ ਨਾਲ ਇਹ ਲੱਛਣ ਨਾ ਕਰੋ। ਨੰਬਰ ਉਹ ਬੰਦੇ ਦਾ ਹੈਗਾ ਜੀ।
ਲੱਗਦਾ ਕੋਈ ਕਾਰਵਾਈ ਵੀ ਹੋਏਗੀ ਉਹਨਾਂ ਦੇ ਉੱਪਰ?
ਬਿਲਕੁਲ ਜੀ, ਕਰਨੀ ਚਾਹੀਦੀ ਹੈ ਜਦ ਮਜ਼ਾਕ ਕੀਤਾ ਤਾਂ ਕਾਰਵਾਈ ਹੋਣੀ ਚਾਹੀਦੀ ਹੈ।
ਤਾਂ ਤੁਹਾਡੇ ਵੱਲੋਂ ਵੀ ਟਰਾਈ ਕੀਤਾ ਗਿਆ ਜੀ ਨੰਬਰ?
ਬਿਲਕੁਲ ਜੀ, ਮੈਂ ਸੱਤ ਅੱਠ ਵਾਰੀ, ਦਸ ਵਾਰੀ ਫੋਨ ਕਰਤਾ ਹੈ, ਬੰਦੇ ਨੇ ਫੋਨ ਚੱਕਿਆ ਨਹੀਂ, ਵੀ ਕਾਰਵਾਈ ਸਾਨੂੰ ਬਿਲਕੁਲ ਹੋਣੀ।